ਕੋਈ ਮੁੱਖ ਮੰਤਰੀ ਬਣਾ ਹੁੰਦਾ ਆਪਦੇ ਦਮ ਤੇ ਹੁੰਦਾ, ਐ ਨਹੀਂ ਵੀ ਤੈਨੂੰ ਕਿਸੇ ਨੇ ਅਮਿਤ ਸ਼ਾਹ ਨੇ ਕਹਿਤਾ ਵੀ ਗ੍ਰਹਿ ਮੰਤਰੀ ਨੂੰ ਉਵੇਂ ਉਵੇਂ ਕਰ ਲਓ। ਉਹ ਬੰਦਾ ਅੜਦਾ, ਉਹਨੂੰ ਸਪਾਈਨਲੈਸ ਕਹਿ ਦਿੰਦੇ ਆ, ਰੀੜ ਰਹਿਤ। ਜਿਨ੍ਹਾਂ ਦੇ ਰੀੜ ਹੁੰਦੀ ਨੇ ਉਹ ਘਿਸੜ ਕੇ ਤੁਰਦੇ ਆ, ਮਤਲਬ ਰੀੜ ਰਹਿਤ ਮੁੱਖ ਮੰਤਰੀ ਬਣ ਗਿਆ। ਇਸ ਕਰਕੇ ਜਿਹਦੀ ਰੀੜ ਇਹ ਨਹੀਂ ਕੋਈ ਅੜ ਕੇ ਖੜ ਹੀ ਨਹੀਂ ਸਕਦਾ। ਸਾਡਾ ਉਹਨਾਂ ਨੂੰ ਚੈਲੰਜ ਐਲਾਨ ਆ ਵੀ ਜੇ ਤੁਸੀਂ ਠੀਕ ਹੈ ਸੰਮਣ ਕਰਤੇ, ਪਰਚਾ ਤਿੰਨ ਸੌ ਸੱਤ ਦਾ ਦਰਜ ਕਰਤਾ, ਪਰ ਜੇ ਕੋਈ ਗ੍ਰਿਫਤਾਰੀ ਕੀਤੀ ਇਹਨੂੰ ਸਹਿਣ ਨਹੀਂ ਕਰਾਂਗੇ। ਇਹ ਫਿਰ ਸਮਝ ਲਓ ਵੀ ਇੱਕ ਡੂਮਣਾ ਛੇੜਨ ਵਾਲੀ ਗੱਲ ਹੋਊ ਜੇ ਇੱਕ ਵੀ ਬੰਦਾ ਫੜ ਲਿਆ। ਉਦੋਂ ਬਾਅਦ ਫਿਰ ਸੜਕਾਂ ਦੇ ਵੀ ਘਿਰਾਓ ਹੋਣਗੇ, ਹੋਰ ਵੀ ਹੋਣਗੇ, ਫਿਰ ਤੁਸੀਂ ਕਹੋਗੇ ਅਮਨ ਕਾਨੂੰਨ ਭੰਗ ਹੁੰਦਾ। ਇਹ ਹੁਣ ਸਰਕਾਰ ਦੀ ਹੋਊਗੀ, ਅਸੀਂ ਉਹਨਾਂ ਨੂੰ ਦਿੱਤਾ ਹੋਇਆ ਤੇ ਸਾਡੇ ਆਗੂ ਤਿਆਰ ਹੈ। Bhagwant Mann ਪਤਾ ਨਹੀਂ ਗੱਲਾਂ ਦਾ ਕਰਦਾ ਵੀ ਮੈਂ ਕਿਸਾਨਾਂ ਦੇ ਨਾਲ ਹੈ। ਜਿਹੜੇ ਆਗੂਆਂ ਨੇ ਖੁੱਲ੍ਹੇਆਮ ਪਿੰਡਾਂ 'ਚ ਪ੍ਰਚਾਰ ਕਰਨਾ, ਤਿਆਰੀ ਕਰਨੀ ਆ, ਖਨੌਰੀ ਜਾਣਾ, ਸ਼ੰਭੂ ਜਾਣਾ, ਉਹ ਵੀ ਡਰ ਕੇ ਰਹਿਣ, ਉਹ ਖੁੱਲ੍ਹੇਆਮ ਸਰਗਰਮੀ ਨਾ ਕਰ ਸਕਣ। ਇਸ ਮਨਸੇ ਦੇ ਨਾਲ ਇਹਨਾਂ ਨੇ ਇਸ ਟਾਈਮ ਤੇ ਇਹ ਕੀਤਾ। ਉਹਨੇ ਬਿਲਕੁਲ ਭਾਵੇਂ ਪ੍ਰੈਸ਼ਰ ਉਹਦੇ ਤੇ ਵੀ ਪਾਇਆ ਗਿਆ, ਪ੍ਰਧਾਨ ਮੰਤਰੀ ਨੇ ਖੁਦ ਉਹਨੂੰ ਕਿਹਾ ਬਠਿੰਡੇ ਜਾ ਕੇ ਵੀ ਤੇਰੀ ਜ਼ਿੰਮੇਵਾਰੀ ਹੈ, ਤੂੰ ਮੁੱਖ ਮੰਤਰੀ ਹੈ, ਤੇਰੀ ਸੁਰੱਖਿਆ ਦਾ ਪ੍ਰਬੰਧ ਕਰਨਾ ਤੇਰੀ ਸਰਕਾਰ ਦਾ ਕੰਮ ਸੀ ਸੀਗਾ, ਪਰ ਉਹਨੇ ਪ੍ਰੈਸ਼ਰ ਨਹੀਂ ਮੰਨਿਆ, ਉਹਨੇ ਸਟੈਂਡ ਲੈ ਲਿਆ ਵੀ ਕੋਈ ਕਸੂਰ ਬਣਦਾ ਨਹੀਂ, ਕਸੂਰ ਹੀ ਤੁਹਾਡਾ ਹੈਗਾ। ਇਹਨੇ ਪ੍ਰੈਸ਼ਰ ਮੰਨ ਲਿਆ, ਸਮਝ ਲਓ ਵੀ ਉਹਦਾ ਹੱਥ ਠੋਕਾ ਬਣ ਗਿਆ। ਸਾਬਤ ਹੋ ਗਿਆ ਵੀ ਇਹ ਇੰਨਾ ਉਹਨਾਂ ਦੇ ਥੱਲੇ ਲੱਗ ਕੇ ਚੱਲ ਰਿਹਾ ਵੀ ਕੱਲ ਨੂੰ ਇਹ ਇੱਥੇ ਵੀ ਰਹੂਗਾ ਕਿ ਨਾ ਰਹੂਗਾ ਇਹ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅੱਜ ਫਿਰੋਜ਼ਪੁਰ ਵਿੱਚ ਮਹਾਪੰਚਾਇਤ ਕੀਤੀ ਜਾ ਰਹੀ ਹੈ ਉਹਨਾਂ ਪਰਚਿਆਂ ਨੂੰ ਲੈ ਕੇ ਜਿਹੜੇ ਪਰਚੇ ਪੰਜਾਬ ਸਰਕਾਰ ਦੇ ਵੱਲੋਂ ਦੁਬਾਰਾ ਚੱਕੇ ਗਏ ਆ ਉਹਨਾਂ ਕਿਸਾਨਾਂ ਉੱਤੇ, ਜਿਨ੍ਹਾਂ ਕਿਸਾਨਾਂ ਉੱਤੇ ਦੋਸ਼ ਹੈ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਦਾ ਰਸਤਾ ਘੇਰਿਆ ਤੇ ਜਾਨ ਨੂੰ ਖਤਰਾ ਹੋਇਆ। ਗੱਲਬਾਤ ਕਰਦੇ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਕ੍ਰਾਂਤੀਕਾਰੀ ਦੇ ਸੂਬਾ ਚੇਅਰਮੈਨ ਸੁਰਜੀਤ ਫੂਲ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਸਰ।
ਪ੍ਰਧਾਨ ਜੀ, ਜਿਹੜੀ ਅੱਜ ਦੀ ਮਹਾਪੰਚਾਇਤ ਆ, ਪਰਚਿਆਂ ਨੂੰ ਲੈ ਕੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਮਹਾਪੰਚਾਇਤ ਦਾ?
ਵੇਖੋ ਜੀ, ਮਹਾਪੰਚਾਇਤ ਰਾਹੀਂ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਬਈ ਜਿਹੜਾ ਕਿਸਾਨ ਆਗੂਆਂ ਤੇ ਮਜ਼ਦੂਰ ਆਗੂਆਂ ਤੇ ਹੁਣ ਇਹਨਾਂ ਨੇ ਤਿੰਨ ਸੌ ਤਿੰਨ ਸਾਲਾਂ ਬਾਅਦ ਇਰਾਦਾ ਕਤਲ ਦੀ ਤਿੰਨ ਸੌ ਸੱਤ ਦੀ ਧਾਰਾ ਲਾ ਕੇ ਝੂਠਾ ਪਰਚਾ ਜਿਹੜਾ ਝੂਠੀ ਧਾਰਾ ਲਾ ਕੇ ਬਣਾਇਆ, ਉਹ ਰੱਦ ਕੀਤਾ ਜਾਵੇ ਤੇ ਉਹਨੂੰ ਜਿਹੜਾ ਹੈਗਾ ਜਿਹੜੇ ਕਿਸਾਨ ਆਗੂਆਂ ਨੂੰ ਹੈਗਾ ਜਿਹੜਾ ਵਾਰੰਟ ਵਗੈਰਾ ਹੈਗੇ ਆ ਉਹ ਉਹਨਾਂ ਦੇ ਵਾਪਸ ਲਏ ਜਾਣ ਉਹਨਾਂ ਤੋਂ।
ਜੀ। ਅੱਛਾ, ਸਰਕਾਰ ਦੇ ਨਾਲ ਹੁਣ ਤੱਕ ਕੋਈ ਗੱਲਬਾਤ ਹੋਈ ਹੈ? ਪ੍ਰਸ਼ਾਸਨ ਦੇ ਨਾਲ ਕਿਸੇ ਨੂੰ ਮਿਲੇ ਹੁਣ ਤੱਕ?
ਦੇਖੋ ਜੀ, ਪ੍ਰਸ਼ਾਸਨ ਦੇ ਨਾਲ ਕੋਈ ਨਹੀਂ ਗੱਲਬਾਤ ਹੋਈ, ਕਿਉਂਕਿ ਜਦੋਂ ਪ੍ਰਸ਼ਾਸਨ ਸੱਦੂਗਾ ਫੇਰ ਹੀ ਹੈਗਾ। ਅਸੀਂ ਅੱਜ ਜਿਹੜਾ ਆਹ ਸਾਰਾ ਮੀਡੀਏ ਰਾਹੀਂ, ਤੁਹਾਡੇ ਰਾਹੀਂ ਜਾਂ ਸਾਰਾ ਪਬਲਿਕ ਇਕੱਠ ਕਰਕੇ ਸਾਰਾ ਪ੍ਰਸ਼ਾਸਨ ਖੜ੍ਹਾ ਹੀ ਆ ਇੱਥੇ, ਇਹਦੇ ਰਾਹੀਂ ਅਸੀਂ ਆਪਦਾ ਸੁਨੇਹਾ ਦੇ ਗਏ। ਤੇ ਉਂਝ ਪਿਛਲੇ ਦਿਨੀ ਹੋਰ ਨਹੀਂ ਕੋਈ ਪ੍ਰਸ਼ਾਸਨ ਦਾ ਆਇਆ, ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਪੰਜਾਬ ਵਿਧਾਨ ਸਭਾ ਦਾ ਸਪੀਕਰ ਹੈ ਕੁਲਤਾਰ ਸਿੰਘ ਸੰਧਵਾਂ, ਉਹਦਾ ਜ਼ਰੂਰ ਸਾਡੇ ਇੱਕ ਆਗੂ ਕੋਲੇ, ਫਿਰੋਜ਼ਪੁਰ ਜ਼ਿਲ੍ਹੇ ਦੇ ਆਗੂ ਕੋਲੇ ਫੋਨ ਆਇਆ ਸੀਗਾ ਵੀ ਅਸੀਂ ਉਹ ਆਪਾਂ ਬਹਿ ਕੇ ਨਿਬੇੜ ਲਾਂਗੇ ਉਹ ਪਰਚਿਆਂ ਵਾਲਾ ਜਿਹੜਾ ਹੈਗਾ, ਤੇ ਵੀ ਤੁਸੀਂ ਆਹ ਜਿਹੜਾ ਅੰਦੋਲਨ ਵਾਲਾ ਹੈਗਾ ਜਾਂ ਆਹ ਕਿਸਾਨ ਮਹਾਪੰਚਾਇਤ ਹੈਗੀ ਆ ਗਿਆਰਾਂ ਤਰੀਕ ਵਾਲੀ, ਵੀ ਇਹ ਤੁਸੀਂ ਨਾ ਕਰੋ। ਚਲ ਉਹ ਫਿਰ ਅਸੀਂ ਜਵਾਬ ਹੀ ਦੇਤਾ ਵੀ ਫੋਨਾਂ ਵਾਲੇ ਜਾਂ ਤਾਂ ਫਿਰ ਤੁਸੀਂ ਐਲਾਨ ਕਰੋ ਵੀ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਊਗੀ, ਇਹਨੂੰ ਅਸੀਂ ਟਾਈਮ ਪਾ ਕੇ ਮਿੱਥੇ ਟਾਈਮ ਦੇ ਵਿੱਚ ਇਹਨੂੰ ਅਸੀਂ ਜਿਹੜਾ ਇਹ ਤਿੰਨ ਸੌ ਸੱਤ ਵਾਲੀ ਧਾਰਾ ਇਹਨੂੰ ਅਸੀਂ ਰੱਦ ਕਰਵਾ ਦਿਆਂਗੇ, ਜਾਂ ਤਾਂ ਤੁਸੀਂ ਐਲਾਨ ਕਰੋ, ਬਿਨਾਂ ਐਲਾਨ ਤੋਂ ਅਸੀਂ ਐ ਇਕੱਲੇ ਫੋਨ ਤੇ ਨਹੀਂ ਕਰਨਾ। ਤੇ ਪਰ ਹਜੇ ਉਹ ਪ੍ਰਸ਼ਾਸਨ ਨਾਲ ਕੋਈ ਬਕਾਇਦਾ ਗੱਲ ਨਹੀਂ ਹੋਈ।
ਹਾਂਜੀ, ਕਾਰਨ ਕੀ ਮੰਨਦੇ ਹੋ ਤਿੰਨ ਸਾਲ ਪੁਰਾਣੇ ਪਰਚੇ ਨੂੰ ਇੱਕਦਮ ਐ ਚੱਕਣਾ, ਉਹ ਵੀ ਕਿਸਾਨਾਂ ਦੀ ਸਰਕਾਰ ਕਹਿੰਦੇ ਕਿ ਮੈਂ ਕਿਸਾਨ ਦਾ ਪੁੱਤਰ ਹਾਂ, ਮੁੱਖ ਮੰਤਰੀ ਕਹਿੰਦੇ ਆ ਇੱਕਦਮ ਚੱਕਣਾ, ਕੀ ਕਾਰਨ ਮੰਨਦੇ ਹੋ ਇਹਦਾ?
ਵੇਖੋ ਜੀ, ਪਹਿਲੀ ਗੱਲ ਤਾਂ ਜਿਹੜਾ ਜਦੋਂ ਉਦੋਂ ਉਹ ਮੋਦੀ ਆਇਆ ਫਿਰੋਜ਼ਪੁਰ ਰੈਲੀ ਨੂੰ ਸੰਬੋਧਨ ਕਰਨ ਪੰਜ ਜਨਵਰੀ ਵੀਹ ਸੌ ਬਾਈ ਨੂੰ, ਉਸ ਮੌਕੇ ਵੀ ਇਹ ਚਰਚਾ ਚੱਲੀ ਸੀ ਮੀਡੀਆ 'ਚ ਵੀ ਇਹਦੇ ਵਿੱਚ ਜਿਹੜਾ ਉਹ ਮੁੜ ਕੇ ਗਿਆ, ਇਹਦੇ ਵਿੱਚ ਕੋਈ ਪੰਜਾਬ ਦੇ ਲੋਕਾਂ ਦਾ, ਕਿਸਾਨਾਂ ਮਜ਼ਦੂਰਾਂ ਦਾ, ਈਵਨ ਪੰਜਾਬ ਪੁਲਿਸ ਦਾ ਵੀ ਕੋਈ ਦੋਸ਼ ਬਣਦਾ ਕਿ ਨਹੀਂ ਬਣਦਾ। ਤਾਂ ਸਾਰਿਆਂ ਦੇ ਸਮੁੱਚੇ ਪੰਜਾਬ ਦੇ ਵਾਸੀਆਂ ਦੀ, ਭਾਵੇਂ ਕੋਈ ਕਿਸੇ ਪਾਰਟੀ ਨਾਲ ਸੀਗਾ ਜਾਂ ਜਿਹੜੀਆਂ ਦੂਜੇ ਸੂਬਿਆਂ ਦੀਆਂ ਵੀ ਕੋਈ ਇਨਸਾਫ ਪਸੰਦ ਜਥੇਬੰਦੀਆਂ ਪਾਰਟੀਆਂ ਹੈਗੀਆਂ, ਉਹਨਾਂ ਦਾ ਇਹੀ ਸੀ ਵੀ ਜੇ ਇਹ ਥੋੜਾ ਜਿਹੜਾ ਉਹਨਾਂ ਨੇ ਮੌਕੇ ਤੇ ਰੂਟ ਚੇਂਜ ਕੀਤਾ ਆਪਦਾ, ਕਿਉਂਕਿ ਜੇ ਤੁਸੀਂ ਰੂਟ ਚੇਂਜ ਕਰਨਾ ਘੱਟੋ ਘੱਟ ਉੱਥੋਂ ਏਅਰਪੋਰਟ ਆ ਜਿਹੜਾ ਬਠਿੰਡੇ ਵਾਲਾ, ਉੱਥੋਂ ਲੈ ਕੇ ਇੱਥੋਂ ਤੱਕ ਡੇਢ ਸੌ ਕਿਲੋਮੀਟਰ ਦਾ ਵਾਇਆ ਗੁੰਮਟੀ ਨਾ ਵਾਇਆ ਉਹ ਜਿਹੜੇ ਹੈਗੇ ਮੁੱਦਕੀ, ਡੇਢ ਸੌ ਕਿਲੋਮੀਟਰ ਦਾ ਰੂਟ ਬਣਦਾ। ਸੋ ਪ੍ਰਧਾਨ ਮੰਤਰੀ ਦਾ ਕਾਫਲਾ ਨੇ ਲੰਘਣਾ ਹੋਵੇ, ਸੈਂਕੜੇ ਉਹਦੇ 'ਚ ਗੱਡੀਆਂ ਹੋਣ, ਡੇਢ ਸੌ ਕਿਲੋਮੀਟਰ ਦਾ ਤੁਸੀਂ ਖੜੇ ਪੈਰ ਕਹਿੰਦੇ ਹੋ ਵੀ ਮੈਂ ਇੱਧਰ ਦੀ ਨਹੀਂ ਜਾਣਾ, ਮੈਂ ਇੱਧਰ ਦੀ ਜਾਣਾ। ਇਹਦਾ ਜੇ ਇਕੱਲੇ ਸ਼ਹਿਰ ਦੀ ਵੀ ਟ੍ਰੈਫਿਕ ਬਦਲਣੀ ਹੋਵੇ, ਮੰਨ ਲਓ ਵੀ ਤੁਸੀਂ ਕੋਈ ਟ੍ਰੈਫਿਕ ਚੇਂਜ ਕਰਨੀ ਹੋਵੇ, ਉਹ ਤੇ ਵੀ ਕਈ ਘੰਟੇ ਲੱਗਦੇ ਆ। ਸੋ ਜੇ ਤਾਂ ਉਹਨਾਂ ਨੇ ਜਿਹੜਾ ਤੁਰਤ ਪੈਰ ਕੀਤਾ, ਕਿਉਂਕਿ ਸਵੇਰ ਤੱਕ ਦਸ ਵਜੇ ਸਾਨੂੰ ਗਿਆਰਾਂ ਵਜੇ ਸਾਡੀਆਂ ਗੱਡੀਆਂ ਗਈਆਂ, ਉਦੋਂ ਤੱਕ ਪੁਲਿਸ ਨੂੰ ਵੀ ਨਹੀਂ ਪਤਾ ਸੀ, ਨਾ ਕਿਸੇ ਕਿਸਾਨ ਨੂੰ ਪਤਾ ਸੀ। ਸੋ ਇਸ ਕਰਕੇ ਉਹ ਜਿਹੜੀ ਥੋੜੀ ਘਣੀ ਜੇ ਉਹਨਾਂ ਨੂੰ ਕੋਈ ਹੋਈ ਵੀ ਹੈ ਪ੍ਰੋਬਲਮ ਕੋਈ, ਤਾਂ ਉਹ ਹੋਈ ਹੈ ਉਹਨਾਂ ਦੇ ਕਾਫਲੇ ਨੇ ਜਿਹੜਾ ਆਪ ਮੁਹਾਰੇ ਤੌਰ ਤੇ ਐਡਾ ਵੱਡਾ ਰੂਟ ਚੇਂਜ ਕਰਤਾ ਜਿਹੜਾ। ਪਰ ਇਹਦੇ ਵਿੱਚ ਕੋਈ ਕਿਸੇ ਦਾ ਹੋਰ ਕਸੂਰ ਕੋਈ ਪੁਲਿਸ ਨੇ ਵੀ ਕਰਨਾ ਹੋਵੇ, ਪੁਲਿਸ ਵੀ ਨਹੀਂ ਕਰ ਸਕਦੀ ਐਡੀ ਛੇਤੀ ਤਾਂ ਇਹ। ਸੋ ਇਸ ਕਰਕੇ ਉਦੋਂ ਲੋਕਾਂ ਨੇ ਵੀ ਸਰਕਾਰ ਨੇ ਕਹਿਤਾ ਸੀ ਵੀ ਇਹਦੇ ਵਿੱਚ ਇਹ ਤੁਹਾਡੀ ਪਲੈਨਿੰਗ ਦੇ ਵਿੱਚ ਨੁਕਸ ਹੈ, ਤੁਹਾਡੇ ਕਾਫਲੇ ਦੀ ਜਿਹੜੀ ਵਿਉਂਤਬੰਦੀ ਕੀਤੀ ਹੈ, ਟਾਈਮ ਚੇਂਜ ਕੀਤਾ, ਰੂਟ ਚੇਂਜ ਕੀਤਾ, ਉਹਦੀ ਗੜਬੜ ਹੈ, ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ। ਅਸੀਂ ਕਿਹਦੇ ਤੇ ਪਰਚਾ ਕਰ ਦਈਏ, ਕਿਹਨੂੰ ਅਸੀਂ ਟੰਗ ਦਈਏ, ਨਾ ਅਸੀਂ ਕਿਸੇ ਪੁਲਿਸ ਅਧਿਕਾਰੀ ਨੂੰ ਟੰਗ ਸਕਦੇ ਹਾਂ। ਸੋ ਇਸ ਕਰਕੇ ਉਦੋਂ ਉਹਨਾਂ ਨੇ ਬਿਲਕੁਲ ਸਹੀ ਸਟੈਂਡ ਲਿਆ ਸੀ। ਪਰ ਹੁਣ ਜਿਹੜੀ ਇਹ Bhagwant Mann ਪਤਾ ਨਹੀਂ ਗੱਲਾਂ ਦਾ ਕਰਦਾ ਵੀ ਮੈਂ ਕਿਸਾਨਾਂ ਦੇ ਨਾਲ ਹੈ, ਪਰ ਹੁਣ ਉਹਨਾਂ ਨੇ ਬਿਲਕੁਲ ਉਸ ਮੌਕੇ ਤੇ ਜਦੋਂ ਆਪਣਾ ਸਾਲ ਭਰ ਤੋਂ ਜੋ ਅੰਦੋਲਨ ਚੱਲ ਰਿਹਾ ਕਿਸਾਨਾਂ ਮਜ਼ਦੂਰਾਂ ਦੀਆਂ ਬਾਰਾਂ ਮੰਗਾਂ ਤੇ ਸਾਰੇ ਬਾਰਡਰਾਂ ਤੇ, ਰਤਨਪੁਰਾ, ਖਨੌਰੀ, ਸ਼ੰਭੂ, ਜਦੋਂ ਇਹ ਉਚਾਈ ਵੱਲ ਨੂੰ ਜਾ ਰਿਹਾ, ਸਿਖਰਾਂ ਛੂਹਣ ਵੱਲ ਨੂੰ ਜਾ ਰਿਹਾ, ਨਵੰਬਰ ਮਹੀਨੇ ਤੋਂ ਬਾਅਦ ਇਹਨੇ ਸਿਖਰਾਂ ਛੂਹੀਆਂ ਨੇ, ਪੰਜਾਬ ਬੰਦ ਦਾ ਸੱਦਾ ਦਿੱਤਾ, ਸਾਰੇ ਪੰਜਾਬ ਨੇ ਸਮਰਥਨ ਦਿੱਤਾ, ਨੜਿਨਵੇਂ ਪਰਸੈਂਟ ਲੋਕਾਂ ਨੇ ਉਹਦਾ ਸਹਿਯੋਗ ਦਿੱਤਾ। ਉਸ ਤੋਂ ਬਾਅਦ ਖਨੌਰੀ ਵੱਡੀ ਇਕੱਠ ਹੋਇਆ, ਹਜ਼ਾਰ ਲੱਖਾਂ ਦੀ ਗਿਣਤੀ 'ਚ ਉੱਥੇ ਲੋਕ ਗਏ ਆ। ਮਤਲਬ ਕਹਿਣ ਦਾ ਭਾਵ ਜਦੋਂ ਸਮਰਥਨ ਵਧਣ ਲੱਗ ਗਿਆ, ਸੈਂਟਰ ਸਰਕਾਰ ਨੂੰ ਇਹਦੀ ਪੀੜ ਹੋਈ, ਤਾਂ ਉਹਨਾਂ ਨੇ ਕਿਹਾ ਵੀ ਉਹ ਜਿਹੜੇ ਆਗੂ ਹੈ ਜਿਹੜੇ ਇਹਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਉਲਝਾਓ ਕਿਸੇ ਨੂੰ। ਸੋ ਉਸ ਮੌਕੇ ਜਦੋਂ ਉਧਰਲਾ ਮੋਰਚਾ ਸਿਖਰ ਵੱਲ ਨੂੰ ਜਾ ਰਿਹਾ, ਉਦੋਂ ਉਹਨਾਂ ਨੇ ਇਹ ਕੇਸ ਤਿੰਨ ਸਾਲ ਪੁਰਾਣਾ ਜਿਹੜਾ ਦੱਬਿਆ ਹੋਇਆ ਸੀਗਾ, ਉਹ ਦੱਬੇ ਮੁਰਦੇ ਇਹਨਾਂ ਨੇ ਪੁੱਟੇ ਆ ਤਿੰਨ ਸਾਲਾਂ ਬਾਅਦ। ਸੋ ਇਹਦਾ ਟਾਈਮਿੰਗ ਨਾਲ ਜੋੜਿਆ ਜਾਵੇ ਤਾਂ ਉਹ ਵੀ ਉਹ ਆਗੂ ਹੈ ਜਿਹੜੇ ਉਹ ਖੁੱਲ੍ਹੇਆਮ ਸਰਗਰਮੀ ਨਾ ਕਰ ਸਕਣ। ਹੁਣ ਤੇਰੇ ਤੇ ਤਿੰਨ ਸੌ ਸੱਤ ਦਾ ਕੇਸ ਹੋਇਆ, ਭਾਵੇਂ ਤੈਨੂੰ ਨਹੀਂ ਹਜੇ ਸਾਹਮਣੇ ਆਏ, ਤੈਨੂੰ ਡਰ ਤਾਂ ਹੋਊਗਾ ਵੀ ਮੈਨੂੰ ਮੈਂ ਰਸਤੇ 'ਚ ਨਾ ਕਿਤੇ ਫੜਿਆ ਜਾਵਾਂ। ਜਿਹੜੇ ਆਗੂਆਂ ਨੇ ਖੁੱਲ੍ਹੇਆਮ ਪਿੰਡਾਂ 'ਚ ਪ੍ਰਚਾਰ ਕਰਨਾ, ਤਿਆਰੀ ਕਰਨੀ ਆ, ਖਨੌਰੀ ਜਾਣਾ, ਸ਼ੰਭੂ ਜਾਣਾ, ਉਹ ਵੀ ਡਰ ਕੇ ਰਹਿਣ, ਉਹ ਖੁੱਲ੍ਹੇਆਮ ਸਰਗਰਮੀ ਨਾ ਕਰ ਸਕਣ, ਇਸ ਮਨਸੇ ਦੇ ਨਾਲ ਇਹਨਾਂ ਨੇ ਇਸ ਟਾਈਮ ਤੇ ਇਹ ਕੀਤਾ। ਪਰ ਇਹ ਇਹਨਾਂ ਦਾ ਭੁਲੇਖਾ ਹੈਗਾ। ਕੋਈ ਸਾਡਾ ਆਗੂ ਜਿੰਨੇ ਵੀ ਪੱਚੀ ਆਗੂਆਂ ਤੇ ਇਹਨਾਂ ਨੇ ਪਾਇਆ, ਇੱਕ ਵੀ ਆਗੂ ਕੋਈ ਘਰੇ ਨਹੀਂ ਬੈਠਾ, ਇੱਕ ਵੀ ਆਗੂ ਕੋਈ ਲੁੱਕ ਕੇ ਨਹੀਂ ਬੈਠਾ ਕੋਈ। ਉਹ ਜਿਵੇਂ ਪਹਿਲਾਂ ਕੰਮ ਕਰਦੇ ਸੀ ਉਵੇਂ ਹੁਣ ਕਰ ਰਹੇ ਨੇ। ਸਾਡਾ ਉਹਨਾਂ ਨੂੰ ਚੈਲੰਜ ਐਲਾਨ ਆ ਵੀ ਜੇ ਤੁਸੀਂ ਠੀਕ ਹੈ ਸੰਮਣ ਕਰਤੇ, ਪਰਚਾ ਤਿੰਨ ਸੌ ਸੱਤ ਦਾ ਦਰਜ ਕਰਤਾ, ਰੱਦ ਕਰ ਦਿਓ, ਲਾ ਲਓ ਮਹੀਨਾ ਲਾ ਲਓ ਦੋ ਮਹੀਨੇ, ਪਰ ਜੇ ਕੋਈ ਗ੍ਰਿਫਤਾਰੀ ਕੀਤੀ ਇਹਨੂੰ ਸਹਿਣ ਨਹੀਂ ਕਰਾਂਗੇ। ਇਹ ਫਿਰ ਸਮਝ ਲਓ ਵੀ ਇੱਕ ਡੂਮਣਾ ਛੇੜਨ ਵਾਲੀ ਗੱਲ ਹੋਊ ਜੇ ਇੱਕ ਵੀ ਬੰਦਾ ਫੜ ਲਿਆ। ਉਸ ਤੋਂ ਬਾਅਦ ਫਿਰ ਸੜਕਾਂ ਦੇ ਵੀ ਘਿਰਾਓ ਹੋਣਗੇ, ਹੋਰ ਵੀ ਹੋਣਗੇ, ਫਿਰ ਤੁਸੀਂ ਕਹੋਗੇ ਅਮਨ ਕਾਨੂੰਨ ਭੰਗ ਹੁੰਦਾ। ਇਹ ਹੁਣ ਸਰਕਾਰ ਦੀ ਹੋਊਗੀ। ਅਸੀਂ ਉਹਨਾਂ ਨੂੰ ਦਿੱਤਾ ਹੋਇਆ ਤੇ ਸਾਡੇ ਆਗੂ ਤਿਆਰ ਹੈ ਤੇ ਬਿਲਕੁਲ ਇਹ ਹੈਗਾ ਵੀ ਹੈ ਵੀ ਜੇ ਕਿਸੇ ਇੱਕ ਵੀ ਆਗੂ ਨੂੰ ਹੱਥ ਪਾਇਆ ਉਹਨਾਂ ਨੇ, ਗ੍ਰਿਫਤਾਰੀ ਕੀਤੀ, ਤਾਂ ਉਹਦਾ ਰਿਐਕਸ਼ਨ ਬਹੁਤ ਵੱਡੀ ਪੱਧਰ ਤੇ ਹੋਊਗਾ।
ਫਿਰ ਫਰਕ ਕਿਵੇਂ ਦੇਖਦੇ ਹੋ? ਚਰਨਜੀਤ ਚੰਨੀ ਕਿਸਾਨਾਂ ਦੇ ਹੱਕ ਵਿੱਚ ਬੋਲੇ ਤੇ ਲੋਕਾਂ ਨੇ ਉਹਨਾਂ ਨੂੰ ਦੋਵੇਂ ਥਾਵਾਂ ਤੋਂ ਹਰਾਇਆ ਤੇ Bhagwant Mann ਨੂੰ ਚੁਣਿਆ ਕਿ ਆਪਣੀ ਗੱਲ ਕਰਨਗੇ, ਫਿਰ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀ ਤਾਂ ਇਹ ਹੁੰਦੀਆਂ ਨਾ ਹਾਰਾਂ ਜਿੱਤਾਂ, ਇਹ ਇਹ ਤਾਂ ਜਿਹੜੀਆਂ ਹੁੰਦੀਆਂ ਨੇ ਚੋਣਾਂ ਹੁੰਦੀਆਂ ਨੇ, ਇਹ ਤਾਂ ਹੋਰ ਢੰਗ ਨਾਲ ਇਕੱਲੇ ਇਹਦੇ ਚ ਐ ਨਹੀਂ ਹੁੰਦਾ ਵੀ ਲੋਕਾਂ ਦਾ ਸਮਰਥਨ ਹੈਗਾ ਜਾਂ ਨਾ ਹੈਗਾ, ਹੋਰ ਵੀ ਕਈ ਇਹਦੇ 'ਚ ਢੰਗ ਤਰੀਕੇ ਵਰਤੇ ਜਾਂਦੇ। ਇਸ ਕਰਕੇ ਇਹਨੂੰ ਤੁਸੀਂ ਕਿਸੇ ਦਾ ਪੈਮਾਨਾ ਨਹੀਂ ਕਹਿ ਸਕਦੇ। ਇਹ ਤਾਂ ਉਦੋਂ ਹਰਾਇਆ, ਹੁਣ ਐਮਪੀ ਬਣਾਤਾ, ਇਹ ਇਹਦਾ ਕਰਕੇ ਜਾਂ ਇਸ ਕਰਕੇ ਉਹਨੂੰ ਕੋਈ ਪੈਮਾਨਾ ਨਹੀਂ ਬਣਾਇਆ ਜਾ ਸਕਦਾ। ਪਰ ਇੱਕ ਗੱਲ ਕਹਾਂਗੇ, ਦੋਹਾਂ 'ਚ ਜੇ ਆਪਾਂ ਕਹਿਣਾ ਉਹ ਵੀ ਇਸ ਮਸਲੇ ਨਾਲ ਜੁੜ ਕੇ ਦੋਨਾਂ 'ਚ ਫਰਕ ਹੈਗਾ।
ਫਰਕ ਦੀ ਗੱਲ ਕਰਦਾ, ਦੋਵਾਂ ਦੇ ਵਿੱਚ ਫਰਕ ਕੀ ਹੈ ਹੁਣ?
ਉਹਨੇ ਬਿਲਕੁਲ ਭਾਵੇਂ ਪ੍ਰੈਸ਼ਰ ਉਹਦੇ ਤੇ ਵੀ ਪਾਇਆ ਗਿਆ, ਪ੍ਰਧਾਨ ਮੰਤਰੀ ਨੇ ਖੁਦ ਉਹਨੂੰ ਕਿਹਾ ਬਠਿੰਡੇ ਜਾ ਕੇ ਵੀ ਤੇਰੀ ਜ਼ਿੰਮੇਵਾਰੀ ਹੈ, ਤੂੰ ਮੁੱਖ ਮੰਤਰੀ ਹੈ, ਤੇਰੀ ਸੁਰੱਖਿਆ ਦਾ ਪ੍ਰਬੰਧ ਕਰਨਾ ਤੇਰੀ ਸਰਕਾਰ ਦਾ ਕੰਮ ਸੀ, ਮੈਂ ਮਸਾਂ ਬਚ ਕੇ ਆਇਆ। ਉਹ ਤੇ ਪ੍ਰੈਸ਼ਰ ਤਾਂ ਉਹਤੇ ਵੀ ਸੀਗਾ, ਪਰ ਉਹਨੇ ਪ੍ਰੈਸ਼ਰ ਨਹੀਂ ਮੰਨਿਆ, ਉਹਨੇ ਸਟੈਂਡ ਲੈ ਲਿਆ ਵੀ ਕੋਈ ਕਸੂਰ ਬਣਦਾ ਨਹੀਂ, ਕਸੂਰ ਹੀ ਤੁਹਾਡਾ ਹੈਗਾ, ਤੁਹਾਡੇ ਕਾਫਲੇ ਦਾ ਕਸੂਰ ਹੈ। ਇਹਨੇ ਪ੍ਰੈਸ਼ਰ ਮੰਨ ਲਿਆ, ਸਮਝ ਲਓ ਵੀ ਉਹਦਾ ਹੱਥ ਠੋਕਾ ਬਣ ਗਿਆ। ਜਿਵੇਂ ਹੁਣ ਮੈਂ ਤੇਤੋਂ ਕੋਈ ਨਜਾਇਜ਼ ਕੰਮ ਕਰਾਵਾਂ, ਤੇਰੀ ਜ਼ਮੀਰ ਵੀ ਕਹੂਗੀ ਨਾ ਵੀ ਭਾਈ ਬਣਦਾ ਤਾਂ ਹੈ ਨਹੀਂ, ਮੈਂ ਕਿਵੇਂ ਕਰ ਦਿਆਂ। ਇੱਕ ਹੁੰਦਾ ਆਪਦੀ ਜ਼ਮੀਰ ਨੂੰ ਮਾਰ ਕੇ ਵੀ ਚੱਲ ਭਾਈ ਮੇਰੇ ਉਤਲੇ ਪ੍ਰਭੂ ਨੇ ਕਿਹਾ। ਸੋ ਇਸ ਕਰਕੇ ਤਾਂ ਸਾਬਤ ਹੋ ਗਿਆ ਵੀ ਇਹ ਇੰਨਾ ਉਹਨਾਂ ਦੇ ਥੱਲੇ ਲੱਗ ਕੇ ਚੱਲ ਰਿਹਾ ਵੀ ਕੱਲ ਨੂੰ ਇਹ ਇੱਥੇ ਵੀ ਰਹੂਗਾ ਕਿ ਨਾ ਰਹੂਗਾ ਇਹ। ਸੋ ਇਸ ਕਰਕੇ ਇਸ ਮਾਮਲੇ ਤੇ ਜਿਹੜੇ ਦੋਨਾਂ ਮੁੱਖ ਮੰਤਰੀਆਂ ਦਾ ਸਟੈਂਡ ਹੈ ਉਹਦਾ ਬਿਲਕੁਲ ਜ਼ਮੀਨ ਅਸਮਾਨ ਦਾ ਫਰਕ ਹੈ। ਇਹਨੇ ਲੋਕ ਵਿਰੋਧੀ ਸਟੈਂਡ ਲਿਆ, ਪੰਜਾਬ ਵਿਰੋਧੀ ਸਟੈਂਡ ਲਿਆ, ਉਹਨੇ ਪੰਜਾਬ ਪੱਖੀ ਸਟੈਂਡ ਲਿਆ।
ਹੂੰ ਜਿਵੇਂ ਤੁਸੀਂ ਗੱਲ ਕੀਤੀ ਕਿ ਇੱਥੇ ਰਹੂ ਕਿ ਨਾ, ਕੀ ਲੱਗਦਾ ਕਿ ਮੁੱਖ ਮੰਤਰੀ ਜਾ ਸਕਦੇ ਬੀਜੇਪੀ ਵਾਲੀਆਂ ਚਰਚਾਵਾਂ ਵੀ ਆ ਰਹੀਆਂ ਨੇ?
ਦੇਖੋ ਜੀ, ਜਿਹੜੇ ਬੰਦਾ ਹੁਣ ਇੰਨਾ ਆਪਦਾ ਕੋਈ ਕੋਈ ਮੁੱਖ ਮੰਤਰੀ ਬਣਾ ਹੁੰਦਾ ਆਪਦੇ ਦਮ ਤੇ ਹੁੰਦਾ, ਐ ਨਹੀਂ ਵੀ ਤੈਨੂੰ ਕਿਸੇ ਨੇ ਅਮਿਤ ਸ਼ਾਹ ਨੇ ਕਹਿਤਾ ਵੀ ਗ੍ਰਹਿ ਮੰਤਰੀ ਨੂੰ ਉਵੇਂ ਉਵੇਂ ਕਰ ਲਓ, ਉਹ ਬੰਦਾ ਅੜਦਾ।
ਜੀ
ਜਿਵੇਂ ਹੁੰਦੀ ਆ ਨਾ ਉਹ ਬੰਦਾ ਖੜਦਾ ਜਦੋਂ ਆ ਜਿਹੜੀ ਆਪਣੀ ਰੀੜ੍ਹ ਦੀ ਹੱਡੀ ਹੁੰਦੀ ਆ, ਸਪਾਈਨ ਹੁੰਦੀ ਆ, ਇਹਦੇ ਆਸਰੇ ਖੜਦਾ।
ਜੀ ਜੀ
ਉਹਨੂੰ ਸਪਾਈਨਲੈਸ ਕਹਿ ਦਿੰਦੇ ਆ, ਰੀੜ ਰਹਿਤ। ਜਿਨ੍ਹਾਂ ਦੇ ਰੀੜ ਹੁੰਦੀ ਨਹੀਂ ਉਹ ਘਿਸੜ ਕੇ ਤੁਰਦੇ ਆ। ਮਤਲਬ ਰੀੜ ਰਹਿਤ ਮੁੱਖ ਮੰਤਰੀ ਬਣ ਗਿਆ, ਇਸ ਕਰਕੇ ਜਿਹਦੀ ਰੀੜ ਇਹ ਨਹੀਂ ਕੋਈ ਅੜ ਕੇ ਖੜ ਹੀ ਨਹੀਂ ਸਕਦਾ ਰੀੜ ਦੇ ਆਪਦੇ ਆਸਰੇ, ਆਪਦੀ ਸਪਾਈਨ ਦੇ ਆਸਰੇ, ਉਹ ਕਿੰਨਾ ਕੁ ਗਾਹਾਂ ਕੱਲ ਨੂੰ ਖੜੂਗਾ, ਕਿੱਧਰ ਨੂੰ ਜਾਊਗਾ, ਇਹ ਤਾਂ ਸਮਾਂ ਹੀ ਦੱਸ ਸਕਦਾ।
ਜੀ। ਬਿਲਕੁਲ। ਅੱਛਾ, ਇਸ ਤੋਂ ਬਾਅਦ ਅਗਲਾ ਐਕਸ਼ਨ ਕੀ ਹੈ ਕਿ ਜੇਕਰ ਪਰਚੇ ਰੱਦ ਨਾ ਹੋਏ ਤਾਂ ਕੀ ਇਦੋਂ ਵੱਡਾ ਕੋਈ ਐਕਸ਼ਨ ਦੇ ਰਹੇ ਹੋ ਅਗਲਾ?
ਅਸੀਂ ਮੈਂ ਸਟੇਜ ਤੋਂ ਕਹਿਤਾ ਜਿਹੜਾ ਬਈ ਅਸੀਂ ਇੱਕ ਮਹੀਨਾ ਇਹਨਾਂ ਨੂੰ ਦਿੱਤਾ, ਕਿਉਂਕਿ ਮੂਹਰੇ ਇੱਕ ਮਹੀਨੇ ਤੱਕ ਸਾਡੇ ਪ੍ਰੋਗਰਾਮ ਪਹਿਲੇ ਐਲਾਨ ਹੈ।
ਜੀ ਜੀ।
ਸ਼ੰਭੂ ਆਏ, ਖਨੌਰੀ ਹੈ, ਇੱਕੀ ਤਰੀਕ ਦਾ ਪ੍ਰੋਗਰਾਮ ਹੈ, ਸਰਕਾਰ ਨਾਲ ਮੀਟਿੰਗ ਹੈ, ਕੱਲ ਨੂੰ ਐਸਕੇਐਮ ਨਾਲ ਮੀਟਿੰਗ ਹੈ, ਤੋਂ ਖਨੌਰੀ ਇਕੱਠ ਹੈ ਕੱਲ ਨੂੰ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਦਸ ਮਾਰਚ ਤੱਕ, ਵੀ ਉਦੋਂ ਤੱਕ ਆਪਦੀ ਕੋਈ ਕਾਰਵਾਈ ਕਰੋ, ਸੈੱਟ ਬਣਾਓ ਕੋਈ ਨਵੀਂ, ਉਹਦੇ ਸੈੱਟ ਦੇ ਆਧਾਰ ਤੇ ਇਹਨੂੰ ਕੈਂਸਲ ਕਰੋ। ਜੇ ਉਦੋਂ ਤੱਕ ਨਾ ਕੀਤਾ ਫਿਰ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ, ਫਿਰ ਅਸੀਂ ਕੋਈ ਨਿਰਣਾਇਕ ਐਕਸ਼ਨ ਪ੍ਰੋਗਰਾਮ ਦਸ ਮਾਰਚ ਤੋਂ ਬਾਅਦ ਦੇਵਾਂਗੇ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।